ਜੜੀ ਬੂਟੀਆਂ ਨਾਲ ਪਿਆਰ ਜ਼ਿਆਦਾ ਹੁੰਦਾ ਟਰੱਕਾਂ ਵਾਲਿਆਂ ਦਾ, ਚਾਹੇ ਇੱਧਰਲੇ ਨੇ ਚਾਹੇ ਬਾਹਰਲੇ ਨੇ, ਚਲੋ ਹਨਾ।
ਹਾਂ, ਬਾਹਰ ਇਧਰਲੇ ਵੀ ਪੂਰਾ, ਇਧਰਲੇ ਟਰੱਕਾਂ ਵਾਲੇ ਵੀਰਾਂ ਨੂੰ ਵੀ ਪੂਰਾ ਪਿਆਰ ਕਰਦੇ ਆ। ਲੈ ਬਾਈ ਗੱਲ ਸੁਣ, ਇੱਕ ਕਹਿੰਦਾ ਫੀਮ ਵਾਲੇ ਨੂੰ ਕਹਿੰਦਾ ਤੁਸੀਂ ਆਪਣੀ ਧੀ ਭੈਣ ਦੇ ਦੋਗੇ? ਜੇ ਕੋਈ ਫੀਮ ਖਾਂਦਾ ਹੋਇਆ ਮੁੰਡਾ, ਕੰਮ ਕਰਦਾ ਹੋਇਆ, ਕਿਰਦਾਰ ਦਾ ਚੰਗਾ ਹੋਇਆ, ਕੰਮ ਕਰਦਾ ਹੋਵੇ, ਕਿਰਦਾਰ ਦਾ ਚੰਗਾ ਹੋਵੇ, ਮੈਂ ਆਪਣੀ ਧੀ ਦਾ ਰਿਸ਼ਤਾ ਕਰੂੰਗਾ ਫੀਮ ਖਾਣ ਵਾਲੇ ਮੁੰਡੇ ਨੂੰ। ਤੁਸੀਂ ਬੋਲੋ ਬਾਈ, ਕੋਈ ਚਿੱਟੇ ਵਾਲੇ ਨੂੰ ਕਰੂ? ਹਿਸਾਬ ਲਾਇਓ, ਇੱਕ ਗੋਲੀ ਆਈ ਸੀ ਐਲਪ੍ਰੈਕਸ, ਹੁਣ ਵੀ ਖਾਣੀ ਬੈਨ ਨਾ ਮਿਲਦੀ ਆ।
ਹੂੰ।
ਅੱਜ ਮੈਨੂੰ ਫੋਨ ਆਇਆ ਇੰਗਲੈਂਡ ਤੋਂ ਬੰਦੇ ਦਾ।
ਅੱਛਾ ਜੀ।
ਨਸ਼ਾ ਜਿਹਨੂੰ ਕਹਿੰਦੇ ਆ ਵੀ ਹਾਂ ਹੈ।
ਹੂੰ।
ਤੁਸੀਂ ਹੁਣ ਸੋਚੋ ਇੱਕ ਦਿਨ 'ਚ ਬੰਦਾ ਕਿੰਨੀਆਂ ਗੋਲੀਆਂ ਖਾ ਲੈਂਦਾ ਉਹ?
ਕਿੰਨੀਆਂ?
ਤੁਸੀਂ ਆਈਡੀਆ ਲਓ।
ਦਸ, ਵੀਹ, ਇਹ ਤੋਂ ਵੱਧ ਵੀ ਖਾ ਲੈਂਦੇ?
ਹੋਰ ਵੱਧ ਕਰ ਦਿਓ, ਹੋਰ ਵੱਧ ਕਰ ਦਿਓ, ਹਾਂ ਹਾਂ, ਵੱਧ ਕਰੋ।
ਤੇ ਬ- ਬੰਦਾ ਕੁਛ ਹੋਸ਼
ਇੱਕ ਹਜ਼ਾਰ ਗੋਲੀ ਇੱਕ ਦਿਨ। ਮੈਂ ਯਕੀਨ ਨਹੀਂ ਮੰਨਿਆ।
ਤੇ ਕੁਛ ਹੁੰਦਾ ਨਹੀਂ?
ਉਹਨੇ ਮੈਨੂੰ ਸਾਰਾ ਦੱਸਿਆ ਨਸ਼ਿਆਂ ਬਾਰੇ।
ਹਾਂ।
ਹੁੰਦਾ ਨਹੀਂ। ਦੇਖੋ ਇਹ ਗੱਲ ਉਹਨੇ ਦੱਸੀ ਆ, ਪਰ ਗੁਰੂ ਘਰ ਦੀ ਸਹੁੰ ਖਾ ਕੇ ਦੱਸੀ ਆ।
ਅੱਛਾ, ਅ, ਆਪਾਂ ਮੈਂ ਜਿੱਦਾਂ ਪਹਿਲਾਂ ਵੀ ਮੇਰੀ ਇੱਕ ਗੱਲ ਰਹਿ ਗਈ ਸੀ ਵਿੱਚ ਵੀ ਟਰੱਕਾਂ ਵਾਲਿਆਂ ਨੂੰ ਤੁਸੀਂ ਬਹੁਤ ਪਿਆਰ ਕਰਦੇ, ਤੁਸੀਂ ਕਿਹਾ ਜੜੀ ਬੂਟੀ ਜਿਹੜੀ ਲੋੜ ਹੁੰਦੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਫੀਮ ਦਾ ਕਿਹਾ ਹਨਾ।
ਹਾਂਜੀ,
ਲੋਕ ਕਈ ਵਾਰੀ ਗੁਰੇਜ਼ ਨਹੀਂ ਕਰਦੇ ਵੀ ਨਸ਼ੇ ਦੀ ਗੱਲ ਨਾ ਕਰਿਆ ਕਰੋ, ਫੀਮ ਦੀ ਜਾਂ ਡੋਡੇ ਦੀ?
ਨਹੀਂ ਕਰਦੇ। ਆਪਾਂ ਗੱਲ ਇਹ ਹੈ ਵੀ ਹੁਣ ਜਿਵੇਂ ਤੁਸੀਂ ਗੱਲ ਛੇੜੀ ਆ, ਇੱਥੋਂ ਫਿਰ ਮੇਰੇ ਤੋਂ ਕੁਝ ਕਿਹਾ ਜਾਂਦਾ, ਉਹ ਹੁਣ ਅਗਲਾ ਉਹ ਕਲਿੱਪ ਕੱਟ ਕੇ ਪੈ ਜਾਂਦੀ ਆ, ਉਹ ਚੱਲਦੀ ਆ ਵਰਲਡ ਵਾਈਡ।
ਹਾਂ ਹਾਂ <laughs> ਹਾਂ ਹਾਂ।
ਅਗਲਾ ਫਿਰ ਪਤਾ ਅਗਲੇ ਦਾ ਦਿਮਾਗ ਤਾਂ ਕੰਮ ਨਹੀਂ ਕਰਦਾ ਵੀ ਡੇਢ ਮਿੰਟ ਦੀ ਭਰਾਵਾ ਇਹ ਕਲਿੱਪ ਆ ਖਾਨੀ, ਉਹ ਵੀ ਉਨਤਾਲੀ ਸਕਿੰਟ ਦੀ ਆ।
ਹੂੰ ਹੂੰ।
ਉਨਤਾਲੀ ਸਕਿੰਟ ਤੇ ਮੈਂ ਹੁਣ ਹੜ੍ਹਾਂ ਵਾਲੇ ਮੁੱਦੇ ਤੇ ਵੀ ਬੋਲ ਜਾਂ, ਮੈਂ ਉਨਤਾਲੀ ਸਕਿੰਟ ਦੇ ਵਿੱਚ ਹੁਣ ਮੈਂ ਰਾਜਨੀਤੀ ਤੇ ਵੀ ਬੋਲ ਜਾਂ, ਸਮਾਜਿਕ ਮੁੱਦਿਆਂ ਤੇ ਵੀ ਬੋਲ ਜਾਂ, ਅਧਿਆਤਮ ਤੇ ਵੀ ਬੋਲ ਜਾਂ। ਉਹ ਤਾਂ ਡੇਢ ਮਿੰਟ ਦੀ ਕਲਿੱਪ ਉਹਨਾਂ ਨੇ ਉਹ ਪਾਤੀ ਜਿਹੜੀ ਗੱਲ ਸੀਗੀ ਇੱਕ। ਤੁਸੀਂ ਸਾਰਾ ਪੋਡਕਾਸਟ ਦੇਖੋ, ਆਪਾਂ ਨੇ ਮੁੱਦਾ ਛੱਡਿਆ ਕੋਈ?
ਬਿਲਕੁਲ ਬਿਲਕੁਲ ਨਹੀਂ।
ਛੱਡਿਆ ਮੁੱਦਾ ਕੋਈ? ਸਾਰਾ ਪੋਡਕਾਸਟ ਸੁਣੋ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਹੁਣ ਜਦੋਂ ਮੈਂ ਤੁਸੀਂ ਗੱਲ ਕਰੀ ਆ, ਮੈਂ ਹੁਣ ਕੀ ਕਰਨਾ, ਜਿਹੜੇ ਵੀਰ ਆ ਦੇਖੋ ਹੱਥ ਬੰਨ੍ਹ ਕੇ ਕਹਿ ਰਿਹਾ ਮੈਂ, ਜਿਹੜੇ ਮਾਂ ਪਿਓ ਮਾਂ ਪਿਓ ਨੂੰ ਇਹ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਨਸ਼ਾ ਕਰਦੇ ਆ, ਹੁਣ ਭਾਈ ਕਹਿਣਾ ਪੈਣਾ, ਜਿਹੜੇ ਬੰਦੇ ਨਸ਼ਾ ਕਰਦੇ ਆ ਆਪਣੇ ਮਾਂ ਪਿਓ ਨੂੰ ਬੇਨਤੀ ਆ, ਆਪਣੇ ਬੱਚਿਆਂ ਨੂੰ ਉਹਨਾਂ ਨਾਲ ਪਹਿਲਾਂ ਤਾਂ ਬਿਲਕੁਲ ਯਾਰੀ ਦੋਸਤੀ ਨਾ ਪਾਉਣ ਦਿਓ।
ਹਾਂ। ਹੂੰ ਹੂੰ
ਸੁਣ ਲਓ, ਮਾੜੇ ਨਸ਼ੇ ਜਿਹੜੇ ਕਰਦੇ ਆ ਜ਼ਿਆਦਾ, ਮਤਲਬ ਕੋਈ ਵੀ ਕਰਦੇ ਆ, ਛੋਟੇ ਬੱਚਿਆਂ ਤੋਂ ਬਿਲਕੁਲ ਕੋਈ ਵੀ ਕਰਦੇ ਆ, ਪੱਚੀ ਸਾਲ ਤੋਂ ਉੱਪਰ, ਜਿਵੇਂ ਕੋਈ ਮੇਰੇ ਵਰਗੇ ਬੰਦੇ ਹੋ ਗਏ, ਬਾਈ ਵਰਗੇ ਹੋ ਗਏ, ਜਿਹੜੇ ਮੈਚੁਰ ਬੰਦੇ, ਉਹਦੇ ਵਿੱਚ ਵੀ ਜੇ ਕੋਈ ਚਿੱਟੇ ਫਿੱਟੇ ਵਾਲਾ, ਕੋਈ ਸਿੰਥੈਟਿਕ ਡਰੱਗ ਵਾਲਾ, ਹੁਣ ਤਾਂ ਨਸ਼ਾ ਨਸ਼ਾ ਤੁਹਾਨੂੰ ਪਤਾ ਕਿਹਨੂੰ ਕਹਿੰਦੇ ਆ?
ਹੂੰ
ਮੈਂ ਨਸ਼ੇੜੀ ਪਤਾ ਕੀ ਕਿੰਨਾ, ਤੁਸੀਂ ਹਿਸਾਬ ਲਾਇਓ, ਇੱਕ ਗੋਲੀ ਆਈ ਸੀ ਐਲਪ੍ਰੈਕਸ, ਹੁਣ ਵੀ ਖਾਨੀ ਬੈਨ ਨਾ ਮਿਲਦੀ ਆ।
ਹੂੰ।
ਅੱਜ ਮੈਨੂੰ ਫੋਨ ਆਇਆ ਇੰਗਲੈਂਡ ਤੋਂ ਬੰਦੇ ਦਾ।
ਅੱਛਾ ਜੀ।
ਨਸ਼ਾ ਜਿਹਨੂੰ ਕਹਿੰਦੇ ਆ ਵੀ ਹਾਂ ਹੈ।
ਹੂੰ।
ਤੁਸੀਂ ਹੁਣ ਸੋਚੋ ਇੱਕ ਦਿਨ 'ਚ ਬੰਦਾ ਕਿੰਨੀਆਂ ਗੋਲੀਆਂ ਖਾ ਲੈਂਦਾ ਉਹ?
ਕਿੰਨੀਆਂ?
ਤੁਸੀਂ ਆਈਡੀਆ ਲਓ।
ਪਤਾ ਨਹੀਂ।
ਤੇ ਵੱਧ ਤੋਂ ਵੱਧ ਦੱਸ ਦਿਓ ਜਿੰਨੀਆਂ ਦੱਸ ਸਕਦੇ ਹੋ ਇੱਕ ਦਿਨ 'ਚ।
ਦਸ, ਵੀਹ, ਇਹ ਤੋਂ ਵੱਧ ਵੀ ਖਾ ਲੈਂਦੇ?
ਹੋਰ ਵੱਧ ਕਰ ਦਿਓ, ਹੋਰ ਵੱਧ ਕਰ ਦਿਓ, ਹਾਂ ਹਾਂ, ਵੱਧ ਕਰੋ।
ਤੇ ਬ- ਬੰਦਾ ਕੁਛ ਹੋਸ਼
ਇੱਕ ਹਜ਼ਾਰ ਗੋਲੀ ਇੱਕ ਦਿਨ ਇੱਕ ਰਾਤ ਨੂੰ ਮੁੰਡਾ ਖਾਂਦਾ ਰਿਹਾ, ਇੱਕ ਜਿਹੜਾ ਇੰਗਲੈਂਡ ਤੋਂ। ਮੈਂ ਯਕੀਨ ਨਹੀਂ ਮੰਨਿਆ।
ਤੇ ਕੁਛ ਹੁੰਦਾ ਨਹੀਂ?
ਉਹਨੇ ਮੈਨੂੰ ਸਾਰਾ ਦੱਸਿਆ ਨਸ਼ਿਆਂ ਬਾਰੇ।
ਹਾਂ
ਹੁੰਦਾ ਨਹੀਂ ਸਲਫ। ਦੇਖੋ ਇਹ ਗੱਲ ਉਹਨੇ ਦੱਸੀ ਆ, ਪਰ ਗੁਰੂ ਘਰ ਦੀ ਸਹੁੰ ਖਾ ਕੇ ਦੱਸੀ ਆ।
ਹਾਂ।
ਉਹਦਾ ਮੈਂ ਨਾਂ ਤਾਂ ਦੱਸ ਨਹੀਂ ਸਕਦਾ ਹੁਣ, ਐਵੇਂ ਆਪਾਂ ਬਦਨਾਮ ਤਾਂ ਕਰਨਾ ਨਹੀਂ।
ਨਹੀਂ ਨਹੀਂ ਜੀ, ਲੋੜ ਹੀ ਨਹੀਂ। ਹਾਂਜੀ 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 ਹਾਂਜੀ।
ਉਹ ਕਹਿੰਦਾ ਮੈਨੂੰ ਸਹੁੰ ਚੁਕਾ ਲਓ ਮੈਂ ਅੱਧਾ ਢੱਕਣ ਸਲਫਾਸ ਦਾ ਪਾਣੀ, ਜਿਹੜੀ ਮੂੰਹ ਤੇ ਧਰਿਆ ਬੰਦਾ ਮਾਰ ਦਿੰਦੀ ਆ, ਸਲਫਾਸ ਦਾ ਅੱਧਾ ਢੱਕਣ ਵੀ ਪਾਣੀ 'ਚ ਘੋਲ ਕੇ ਪੀਂਦਾ ਰਿਹਾ, ਕੁਛ ਨਹੀਂ ਹੋਇਆ।
ਮਰ ਜਾਂਦਾ, ਹਾਂਜੀ। ਤੇ ਕੁਛ ਨਹੀਂ ਹੋਇਆ।
ਇਹ ਜੀਭ ਤੇ ਤਰੀ ਉਹਨੇ ਸਹੁੰ ਖਾਧੀ ਆ ਗੁਰੂ ਘਰ ਦੀ।
ਤੇ ਸਲਫਾਸ ਤਾਂ ਕਹਿੰਦੇ ਜੀਭ ਤੇ ਰੱਖਿਓ ਮਾੜੀ ਹੁੰਦੀ ਹੈ।
ਨਾਲੇ ਉਹਨੇ ਮੈਂ ਸਮਝ ਗਿਆ ਵੀ ਮੇਰੇ ਨਾਲ ਮੇਰੇ ਨਾਲ ਉਹਨੇ ਚਾਲੀ ਮਿੰਟ ਗੱਲ ਕਰੀ ਆ, ਮੈਂ ਕੋਈ ਫੇਕ ਬੰਦਾ ਤਾਂ ਹੈ ਨਹੀਂ, ਉਹ ਵੀ ਫੇਕ ਨਹੀਂ ਲੱਗਿਆ।
ਹੂੰ।
ਫਿਰ ਮੈਨੂੰ ਜੇਲ੍ਹ 'ਚ ਮਿਲਿਆ ਬੰਦਾ, ਇੱਕ ਗੋਲੀ ਚੱਲੀ ਸੀ ਯਾਰ ਪਹਿਲਾਂ, ਇਹ ਗੋਲੀ ਹੁੰਦੀ ਸੀ ਉਹ ਕੋਈ ਖਾਂਦੇ ਸੀਗੇ।
ਅੱਛਾ।
ਹੁਣ ਅਗਲਾ ਮੈਨੂੰ ਨਸ਼ਿਆਂ ਤੇ ਕਿਵੇਂ ਨੌਲੇਜ ਆਈ ਆ, ਇੱਕ ਤਾਂ ਮੈਂ ਆਪ ਸੁੱਕਾ ਨਸ਼ਾ ਕਰਦਾ, ਇੱਕ ਮੈਨੂੰ ਇਹ ਮੁੰਡੇ ਜ਼ਿਆਦਾ ਮਿਲਦੇ ਆ ਇਹ ਡੋਡੇ ਫੀਮ ਵਾਲੇ, ਉਹ ਫਿਰ ਤਰ੍ਹਾਂ ਤਰ੍ਹਾਂ ਦੇ ਦੱਸਦੇ ਆ ਵੀ ਆਹ ਆਹ ਨਸ਼ੇ ਚੱਲਦੇ ਆ।
ਹੂੰ। ਦੱਸਦੇ ਅੱਗੇ।
ਹੁਣ ਅੱਜ ਇੱਕ ਨਸ਼ਾ ਦੱਸਿਆ ਉਹ ਮੁੰਡੇ ਨੇ, ਕਰੈਕ।
ਕਰੈਕ ਨਸ਼ਾ।
ਕਹਿੰਦਾ ਇੰਨਾ ਭੈੜਾ ਨਸ਼ਾ ਇਹ, ਇੰਨਾ ਭੈੜਾ ਨਸ਼ਾ ਇਹ। ਇੱਕ ਬੱਬੂ ਮਾਨ ਨੇ ਵੀ ਗੱਲ ਕਹੀ ਤੀ, ਤੇਰੀ ਤੇਰੀ ਤੋੜ ਕਰੈਕ ਜਿਹੀ, ਕੁਛ ਐਂ ਜੇ ਗਾਣਾ ਕਹੀ ਸੀ ਨਾ ਨਾ ਤੇਰੀ ਤੋੜ ਕਰੈਕ ਜਿਹੀ ਤਾਂਬੇ ਦੀ ਪੁੱਠ ਚਾੜੀ, ਕੋਈ ਐ ਲੈਣ ਬੋਲੀ ਸੀ ਉਹ ਚ ਕਰੈਕ ਸਭ, ਤੇਰੀ ਤੋਰ ਕਰੈਕ ਜਿਹੀ, ਤੇਰੀ ਲੋਰ ਕਰੈਕ ਜਿਹੀ, ਜਿਹਨੂੰ ਤਾਂਬੇ ਦੀ ਪੁੱਠ ਚਾੜੀ।
ਹੂੰ।
ਉਹ ਕਹਿੰਦਾ ਉਹਦੇ ਜਿੰਨਾ ਗੰਦਾ ਨਸ਼ਾ ਹੀ ਨਹੀਂ ਕੋਈ ਸਾਊਥ ਹਾਲ ਚ, ਕਹਿੰਦਾ ਤੁਸੀਂ ਆ ਕੇ ਦੇਖੋ ਇੰਨਾ, ਕਹਿੰਦਾ ਆਪਣੇ ਤਾਂ ਸਾਲੀ ਜੀਭ ਵਾਲੀ ਗੋਲੀ ਆ, ਉਹ ਖਾ ਕੇ ਕਹਿੰਦਾ ਬੰਦੇ ਚੱਲੀ ਜਾਂਦੇ ਆ।
ਹੂੰ।
ਕਹਿੰਦਾ ਉਰੇ ਜੀਭ ਵਾਲੀ ਗੋਲੀ ਵਾਂਗੂ ਉਰੇ ਇੱਕ ਉਹਦਾ ਨਾਂ ਭੁੱਲ ਗਿਆ ਮੈਂ ਗੋਲੀ ਦਾ, ਮੈਥਡ ਪਤਾ ਨਹੀਂ ਅਮਰੀਕਾ 'ਚ ਦਿੰਦੇ ਨੇ, ਐਡੀ ਗੰਦੀ ਗੋਲੀ ਆ ਕਹਿੰਦਾ ਉਹ।
ਹੂੰ। ਹੂੰ।
ਕਹਿੰਦਾ ਇੱਥੇ ਤਾਂ ਇੰਨਾ ਬੁਰਾ ਹਾਲ ਆ ਅਮਰੀਕਾ 'ਚ, ਇੱਧਰ ਨਾਲੋਂ ਵੱਧ ਨਸ਼ਿਆਂ ਦਾ, ਆਪਣੇ ਤਾਂ ਉਰੇ ਮੰਨ ਲੈਂਦੇ ਨੇ, ਉੱਧਰ ਤਾਂ ਬੜਾ। ਉਹ ਕਹਿੰਦਾ ਵੀ ਤਰ੍ਹਾਂ ਉਹ ਫਿਰ ਬੰਦਿਆਂ ਨੇ ਨਸ਼ਿਆਂ ਬਾਰੇ ਦੱਸਿਆ ਏਦਾਂ, ਉਹਨੇ ਚਾਲੀ ਮਿੰਟ ਗੱਲ ਕਰੀ। ਇਹੀ ਬੰਦਾ ਮੈਨੂੰ ਸੇਮ ਜੇਲ੍ਹ 'ਚ ਮਿਲਿਆ। ਉਹ ਕਹਿੰਦੇ ਇੱਕ ਗੋਲੀ ਹੁੰਦੀ ਸੀ, ਉਹਦਾ ਨਾਂ ਸ਼ਾਇਦ ਜਾਂ ਤਾਂ ਲੁਮੋਟੈਲਾ ਜਾਂ ਮੁਮੋਟੈਲਾ, ਮੋਮੋਟੈਲ।
ਹੂੰ। ਅੱਛਾ।
ਉਹ ਗੋਲੀਆਂ ਬੰਦਾ ਇੱਕ ਦਿਨ 'ਚ ਕਿੰਨੀਆਂ ਖਾ ਲੂਗਾ?
ਜਿੱਦਾਂ ਤੁਸੀਂ ਪਹਿਲਾਂ ਹਜ਼ਾਰ ਕਿਹਾ, ਮੈਂ ਪੰਜਾਹ ਕਹਿੰਦੀ, ਸੌ ਕਹਿੰਦੀ, ਦੋ ਸੌ ਕਹਿੰਦੀ।
ਸਾਢੇ ਛੇ ਸੌ ਗੋਲੀ ਇੱਕ ਦਿਨ 'ਚ।
ਮਤਲਬ ਮੈਂ ਜਿੰਨੀ ਕੁ ਦੱਸ ਰਹੀ ਘੱਟ।
ਉਹ ਉਹਦੇ ਪਰਚਾ, ਉਹਦੇ ਉਹਦੇ ਪਰਚਾ ਵੀ ਉਹਦੇ ਲੱਗਣਗੇ, ਚਾਰ ਸਾਲ ਹੋ ਗਏ, ਲੱਗਣਗੇ ਅੱਠ ਸਾਲ।
ਅੱਛਾ।
ਮੈਂ ਕਿਹਾ ਤੂੰ ਗੋਲੀਆਂ ਦਾ, ਸਾਰੇ ਗੋਲੀਆਂ ਵਾਲੇ ਨੇ ਜੇਲ੍ਹ 'ਚ, ਉਹ ਗੋਲੀਆਂ ਵੇਚਦੇ ਥੋੜੀ ਸੀ, ਖਾਂਦੇ ਹੀ ਇੰਨੇ ਸੀ।
ਅੱਛਾ। ਹੂੰ, ਖਾਂਦੇ ਸੀ।
ਉਹ ਉੱਤੇ ਪਤਾ ਕਿੰਨੀ ਗੋਲੀ ਆ?
ਹੂੰ।
ਸਵਾ ਲੱਖ ਗੋਲੀ ਆ
ਸਵਾ ਲੱਖ ਗੋਲੀ ਦਾ ਪਰਚਾ।
ਪਰਚਾ। ਹੁਣ ਸਵਾ ਲੱਖ ਗੋਲੀ ਦਾ ਅਗਲੇ ਨੂੰ ਲੱਗਦਾ ਵੇਚਣ ਲਈ ਲਿਆਂਦੀ ਆ। ਉਹ ਕਹਿੰਦਾ ਮੇਰੀ ਮਹੀਨੇ ਦੀ ਗੋਲੀ ਦੀ ਇਹ, ਮੈਂ ਮਹੀਨੇ 'ਚ ਖਾਂਦਾ ਸੀ ਸਵਾ ਲੱਖ ਗੋਲੀ।
ਓ ਹੋ ਹੋ ਹੋ, ਅੱਛਾ।
ਜਿਹੜਾ ਹਜ਼ਾਰ ਗੋਲੀ ਕਹਿੰਦਾ ਇੱਕ ਗੋਲੀਆਂ ਨਹੀਂ ਮਿਲੀਆਂ, ਮੈਂ ਗਿਆਰਾਂ ਸੌ ਗੋਲੀ ਦਾ ਪਾਊਚ ਘੋਲ ਕੇ ਪੀ ਗਿਆ। ਇੱਕ ਪਾਊਚ 'ਚ ਗੋਲੀ ਹੁੰਦੀ ਹੈ ਨਾ, ਗਿਆਰਾਂ ਸੌ ਗੋਲੀ ਪਾਊਚ ਹੁੰਦਾ, ਦਸ ਗੋਲੀਆਂ ਦਾ ਪਾਊਚ ਜਿਹਾ ਹੁੰਦਾ, ਗਿਆਰਾਂ ਸੌ ਗੋਲੀ ਘੋਲ ਕੇ ਪੀ ਗਿਆ ਸੀ ਆਹੀ ਲੁਮੋਟੈਲ ਦੀ ਸਵਾ ਲੱਖ ਗੋਲੀ। ਕਹਿੰਦਾ ਹੁਣ ਇਹ ਸੀਗਾ ਵੀ ਜੇ ਅਸੀਂ ਵੀਹ ਹਜ਼ਾਰ ਗੋਲੀ ਲਿਆਉਂਦਾ, ਮੈਂ ਕਹਿੰਦਾ ਬਹੁਤ ਗੇੜੇ ਲਾਏ ਨੇ ਬਸ, ਕਹਿੰਦਾ ਵੀ ਜੇ ਮੈਂ ਵੀਹ ਹਜ਼ਾਰ ਲਿਆਉਂਦਾ, ਤੀਹ ਹਜ਼ਾਰ ਕਹਿੰਦਾ ਮੇਰੇ ਪੰਦਰਾਂ ਦਿਨ ਨਹੀਂ ਲੰਘਦੇ ਤੇ। ਕਹਿੰਦਾ ਹੁਣ ਸਵਾ ਲੱਖ ਲਿਆਂਦੀ ਸੀ ਵੀ ਚੱਲ ਦੋ ਤਿੰਨ ਮਹੀਨੇ ਜਿੰਨਾ ਵੀ ਉਹਦਾ ਖਾਂਦਾ ਟਾਈਮ ਨਾ ਜੋ ਵੀ ਕਿੰਨਾ ਚੱਲਣੀ ਆ, ਮੈਂ ਐਡਾ ਮੈਥ ਤਕੜਾ, ਪਰ ਐਡਾ ਵੀ ਤਕੜਾ ਨਹੀਂ, ਵੀ ਦੋ ਤਿੰਨ ਮਹੀਨੇ ਉਹਦੇ ਚੱਲ ਜਾਣੇ ਸੀ।
<laughs>
ਉਹ ਕਹਿੰਦਾ ਮੈਂ ਫੜਿਆ ਗਿਆ ਪਰਚਾ ਹੋਇਆ।
ਪਰ ਦੇਖ ਲਓ, ਤੁਸੀਂ ਨਸ਼ੇ ਤੋਂ ਤੌਬਾ ਕਰੋ ਵੀ ਜਿਹੜਾ ਨਸ਼ਾ ਕਰਦਾ ਹੈ ਜੋ ਵੀ ਆ ਉਹ ਜੇਲ੍ਹ ਦੇ ਵਿੱਚ ਨੇ, ਹਨਾ।
ਹਾਂ, ਹੁਣ ਆਹੀ ਹੱਥ ਬੰਨ ਕੇ ਬੇਨਤੀ ਕਰਨ ਲੱਗੇ ਸੀ।
ਹਾਂ।
ਮੈਂ ਤੁਹਾਨੂੰ ਦੱਸਦਾ ਵੀ ਨਸ਼ੇੜੀ ਇਹੋ ਜਿਹੇ ਹੁੰਦੇ ਆ। ਜਿਹੜੀ ਮੈਂ ਗੱਲ ਕਰਦਾ, ਮੈਂ ਕਰਦਾ ਇਹਨੇ ਪਿੰਡਾਂ 'ਚ ਬੰਦੇ ਸਾਫੇ ਬੰਨੀ ਡੋਡੇ ਖਾਂਦੇ ਆ, ਜਿਹੜੇ ਸਵੇਰੇ ਜਾਂਦੇ ਆ ਸੌ ਰੁਪਏ ਦੇ ਡੋਡੇ ਖਾ ਕੇ ਹੱਥ ਨੇ ਪੰਜ ਸੌ ਰੁਪਇਆ ਕਮਾ ਕੇ ਆਪਣੀ ਘਰ ਵਾਲੀ ਨੂੰ ਫੜਾਉਂਦੇ ਆ।
ਹੂੰ। ਹੂੰ ਹੂੰ। ਘਰੇ ਫੜਾਉਂਦੇ ਆ।
ਜਿਹੜੇ ਮੁੰਡੇ ਮਤਲਬ ਕਿ ਚੰਗੇ ਘਰਾਂ ਦੇ ਚੰਗੇ ਸ਼ੌਂਕ ਰੱਖਦੇ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਘਰੇ ਰਸੋਈ ਕੋਲੇ ਬਿਠਾ ਸਕਦੇ ਹਾਂ। ਆ ਮੇਰਾ ਭਰਾ ਸ਼ਵੀ ਹੈ, ਇਹਦੇ ਵਰਗਾ ਕੈਨੇਡਾ ਤੋਂ ਆਇਆ ਮੇਰਾ ਭਰਾ, ਇਹਦੇ ਵਰਗੇ ਬੰਦੇ ਨੂੰ ਆਪਣੇ ਘਰੇ ਪਾਣੀ ਲੈਣ ਭੇਜ ਸਕਦਾ ਵੀ ਜਾ ਤੇਰੀ ਭੈਣ ਤੋਂ ਪਾਣੀ ਫੜ ਲਿਆ। ਜਿਹੜਾ ਕਦੇ ਵੀ ਇਹ ਗੱਲ ਨੋਟ ਕਰੀ ਆ, ਜਿਹੜਾ ਬੰਦਾ ਜਿਹੜੇ ਤਾਂ ਪੁਰਾਣੇ ਆਦਤ ਪਈ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਭਾਬੀ ਕਹਿੰਦਾ ਤੁਹਾਡੀ ਘਰ ਵਾਲੀ ਨੂੰ, ਬੰਦਾ ਮਾੜਾ ਤਾਂ ਨਹੀਂ ਕਹਿ ਸਕਦੇ ਪਰ ਚੰਗਾ ਵੀ ਨਹੀਂ ਕਹਿ ਸਕਦੇ।
ਹੂੰ ਹੂੰ
ਜਿਹੜਾ ਬਾਹਲਾ ਗੂੜਾ ਯਾਰ ਹੋਵੇ, ਜਿਹਨੂੰ ਰਸੋਈ 'ਚ ਬਿਠਾ ਸਕਦੇ ਹੋ, ਤਾਂ ਭੈਣ ਹੀ ਕਹਿੰਦਾ।
ਅੱਛਾ,
ਹਾਂ, ਇਹ ਚੀਜ਼।
ਇਹ ਬਹੁਤ ਚੰਗੀ ਗੱਲ ਆ। ਮੈਨੂੰ ਮੈਂ ਮੈਂ ਵੀ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਵੀ, ਹੈ ਨਾ, ਵੀ ਆਬਵੀਅਸਲੀ ਫਿਰ ਬੰਦਾ
ਹਾਂ, ਨਸਲੀ ਤੇ ਨਸਲੀ ਤੇ ਨਕਲੀ ਬੰਦੇ ਦਾ ਫਰਕ ਹੁੰਦਾ,
ਹੂੰ ਉਹ ਮਤਲਬ ਇਹ ਚੀਜ਼ਾਂ ਉਹ ਨੇ ਜਿਨ੍ਹਾਂ ਤੇ ਗੌਰ ਕਰਨ ਦੇ ਲਈ ਹਨਾ ਵੀ ਲੋੜ ਆ।
ਗੌਰ ਕਰੀ ਜਾਣਾ। ਜੇ ਤੁਸੀਂ ਟੋਟਲੀ ਦੇਖਣਾ, ਕਤਲ ਤਾਂ ਆਕੜ 'ਚ ਵੀ ਹੋ ਜਾਂਦੇ ਨੇ, ਅਣਖ ਕੁਛ ਹੋਰ ਚੀਜ਼ ਹੁੰਦੀ।
ਹੂੰ ਹੂੰ ਹੂੰ
ਅਣਖ ਪਤਾ ਕੀ ਹੁੰਦੀ ਹੈ? ਸਪੋਜ਼ ਕਰੋ ਇੱਥੇ ਤੁਹਾਡੀ ਸਰਕਾਰ ਨਾਲ ਲੱਗਦੀ ਹੈ, ਤੁਸੀਂ ਸਰਕਾਰ ਦੇ ਵਾਂਟਡ ਕਰਤੇ, ਤੁਸੀਂ ਆ ਕੇ ਮੇਰੇ ਕੋਲ ਉਹਦੇ ਸ਼ਰਨ ਮੰਗ ਲਈ ਵੀ ਬਾਬਾ ਜੀ ਮੇਰੀ ਰੱਖਿਆ ਕਰੋ, ਸਰਕਾਰ ਮੇਰੇ ਖਿਲਾਫ ਆ, ਮਿਲਟਰੀ ਵੀ ਤੱਕ ਮੇਰੇ ਤੇ ਚੜੀ ਆਉਂਦੀ ਹੈ।
ਹੂੰ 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 ਹੂੰ
ਜੇ ਤੁਸੀਂ ਖਾਲੀ ਹੱਥ ਹੋਏ ਫਿਰ ਤਾਂ ਕੀ ਕਹਿਣਾ, ਚਾਹੇ ਤੁਸੀਂ ਟਰੱਕ ਅਸਲੇ ਦਾ ਲੈ ਆਇਓ, ਨਾਲ ਚਲਾਉਣ ਵਾਲੇ ਪੰਜ ਸੱਤ ਹੋਣ।
ਹੂੰ ਹੂੰ
ਜਦ ਪਤਾ ਹੋਵੇ ਵੀ ਹੁਣ ਸਾਹਮਣੇ ਛੇਕ ਹੋਊਗਾ ਸੀਨੇ 'ਚ ਤੇ ਘਾਟਾ ਹੀ ਘਾਟਾ ਹੋਵੇ, ਅਣਖ ਪਤਾ ਕੀ ਹੁੰਦੀ ਆ?
ਹੂੰ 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 ਹੂੰ
ਜਦੋਂ ਪਤਾ ਹੋਵੇ ਵੀ ਇਹ ਕੰਮ 'ਚ ਘਾਟਾ ਹੋਣਾ, ਇਹ ਕੰਮ 'ਚ ਨੁਕਸਾਨ ਹੋਣਾ, ਇਹ ਕੰਮ 'ਚ ਜਾਨ ਵੀ ਜਾ ਸਕਦੀ ਆ, ਇਹ ਕੰਮ 'ਚ ਸਭ ਘਰ ਉੱਜੜ ਜਾਣਾ, ਫਿਰ ਵੀ ਹੱਕ ਤੇ ਸੱਚ ਲਈ ਖੜ ਜੇ, ਉਹ ਹੁੰਦੀ ਅਣਖ।
ਹੂੰ ਹੂੰ
ਆਕੜ ਇਹਦੇ ਕੀ ਆ, ਬਾਜ਼ਾਰ 'ਚ ਮਾੜਾ ਧੱਕਾ ਵੱਜ ਗਿਆ ਜਾਂ ਤੂੰ ਮੇਰੀ ਸਹੇਲੀ ਨੂੰ ਫੋਨ ਲਾ ਲਿਆ ਕੱਢ ਕੇ, ਸਭ ਆਕੜਾਂ ਨੇ।
ਹਾਂਜੀ। ਹੂੰ ਹਾਂਜੀ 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 ਅਣਖ ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ ਜਿਨ੍ਹਾਂ ਨੂੰ।
ਅਣਖ ਹੋਰ ਚੀਜ਼ ਹੁੰਦੀ। ਹਾਂ, ਮਸ਼ੂਕਾਂ ਪਿੱਛੇ ਬੰਦਾ ਮਾਰ ਦਿੰਦੇ ਨੇ, ਅਣਖ ਨਹੀਂ ਹੈਗੀ, ਅਣਖ ਕੁਛ ਹੋਰ ਚੀਜ਼ ਹੁੰਦੀ ਹੈ।
ਅਣਖ ਨਹੀਂ। ਹੂੰ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਬਾਬਾ ਗੁਰਵਿੰਦਰ ਸਿੰਘ ਜੀ, ਤੇ ਤੁਸੀਂ ਸਮਾਂ ਦਿੱਤਾ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕਿ ਅਹ, ਗੱਲਾਂ ਰਹਿ ਵੀ ਗਈਆਂ ਹੋਣੀਆਂ, ਚਲੋ ਕੋਈ ਗੱਲ ਨਹੀਂ, ਪਰ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਤੁਸੀਂ ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ, ਤੇ ਬਸ ਏਦਾਂ ਹੀ।
ਹਾਂ ਜੀ, ਇਹ ਤਾਂ ਹੈ ਜੀ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਮੇਰੇ ਸਿਰ ਤੇ ਪੈਰ ਧਰ ਕੇ ਆਏ ਹੋ, ਕੋਈ ਮੇਰੇ ਸਿਰ ਮੱਥੇ ਨੇ ਤੁਹਾਡੇ ਕਦਮ।
ਨਹੀਂ ਨਹੀਂ।